ਰਾਜਨੀਤਿਕ, ਧਾਰਮਿਕ, ਸਮਾਜਿਕ ਅਤੇ ਵਪਾਰਕ ਸੰਗਠਨਾਂ ਦੇ ਆਗੂਆਂ ਅਤੇ ਵੱਡੀ ਗਿਣਤੀ ਵਿੱਚ ਮੰਡੀ ਵਾਸੀਆਂ ਨੇ ਜੰਮੂ ਕਸ਼ਮੀਰ ਦੇ ਸੈਰ ਸਪਾਟਾ ਕੇਂਦਰ ਮੰਨੇ ਜਾਣ ਵਾਲੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਦੌਰਾਨ ਮਾਰੇ ਗਏ ਸੈਨਿਕਾਂ ਲਈ ਇਨਸਾਫ ਅਤੇ pakistan ਵਿਰੁੱਧ ਸਖਤ ਕਾਰਵਾਈ ਦੀ ਮੰਗ ਕਰਦੇ ਹੋਏ ਰੋਸ ਪ੍ਰਦਰਸ਼ਨ ਜ਼ਾਹਿਰ ਕੀਤਾ। ਉਹਨਾਂ ਨੇ ਚੌਂਕ ਦੇ ਵਿੱਚ pakistan ਦਾ ਝੰਡਾ ਸਾੜਿਆ, pakistan ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ pakistan ਵਿਰੁੱਧ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ। ਇਸ ਮੌਕੇ ਨਗਰ ਕੌਂਸਲ ਦੇ ਸਾਬਕਾ ਮੁਖੀ ਰਾਜੇਸ਼ ਜੈਨ, ਪ੍ਰਦੀਪ ਕੁਮਾਰ ਮਹਿਤਾ, ਠੇਕੇਦਾਰ ਸੁਸ਼ੀਲ ਕੁਮਾਰ, ਡਾਕਟਰ ਵਿਪਿਨ ਚੰਦਰ ਗੋਇਲ, ਮਨੋਜ ਕੁਮਾਰ, ਜਗਦੀਸ਼ ਸਿੰਘ ਆਦਿ ਨੇ ਗੁੱਸੇ ਭਰੇ ਲਹਿਜ਼ੇ ਵਿੱਚ ਕਿਹਾ ਹੈ ਕਿ ਮਨੁੱਖਤਾ ਦੇ ਦੁਸ਼ਮਣ ਅਤੇ pakistan ਦੁਆਰਾ ਪਾਲਿਆ ਪੋਸਿਆ ਗਿਆ ਅੱਤਵਾਦ ਪੂਰੀ ਦੁਨੀਆ ਦੇ ਲਈ ਹੀ ਖਤਰਾ ਹੈ। ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਇਹ ਮੰਗ ਕੀਤੀ ਹੈ ਕਿ ਮਨੁੱਖਤਾ ਦੇ ਦੁਸ਼ਮਣ pakistan ਵਿਰੁੱਧ ਅਜਿਹੀ ਕਾਰਵਾਈ ਕੀਤੀ ਜਾਵੇ ਤਾਂ ਜੋ ਦੁਨੀਆ ਦਾ ਕੋਈ ਵੀ ਅੱਤਵਾਦੀ ਸੰਗਠਨ ਦੁਬਾਰਾ ਭਾਰਤ ਵੱਲ ਦੇਖਣ ਦੀ ਹਿੰਮਤ ਤੱਕ ਨਾ ਕਰ ਸਕੇ। ਉਹਨਾਂ ਕਿਹਾ ਕਿ ਸ਼ਹੀਦ ਹੋਏ ਸੈਨਿਕਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਲਈ pakistan ਵਿਰੁੱਧ ਅਜਿਹੀ ਸਖਤ ਕਾਰਵਾਈ ਕੀਤੀ ਜਾਵੇ ਕਿ pakistan ਦਾ ਨਕਸ਼ਾ ਦੁਨੀਆ ਤੋਂ ਹੀ ਮਿਟਾ ਦਿੱਤਾ ਜਾਵੇ ਤਾਂ ਜੋ ਮ੍ਰਿਤਕਾਂ ਦੇ ਪਰਿਵਾਰ ਦੇ ਜ਼ਖਮ ਭਰ ਸਕਣ।
ਜਿਹੜਾ ਇਹ ਜਲਸਾ ਕੱਢ ਰਹੇ ਹੈ, ਜਿਹੜੇ ਵੀ ਜੰਮੂ ਕਸ਼ਮੀਰ ਦੇ ਵਿੱਚ ਬੰਦੇ ਸਾਡੇ ਮਾਰੇ ਗਏ ਨੇ, ਉਹਨਾਂ ਦੇ ਜਿਨ੍ਹਾਂ ਨੇ ਮਾਰਿਆ ਉਹਨਾਂ ਦੇ ਖਿਲਾਫ ਕੱਢ ਰਹੇ ਹੈ। ਇਹ pakistan ਦੀ ਸ਼ਰਾਰਤ ਹੈ ਜਾਂ ਆਤੰਕਵਾਦੀਆਂ ਦੀ ਸ਼ਰਾਰਤ ਹੈ? ਬਸ ਇਹੀ ਚਾਹੁੰਦੇ ਆ ਵੀ ਇਹਨਾਂ ਨੂੰ ਇਨਸਾਫ ਮਿਲੇ ਤੇ ਸਾਨੂੰ ਇਨਸਾਫ ਮਿਲੇ ਇਸ ਚੀਜ਼ ਦਾ।
ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਹਿੰਦੂ ਧਰਮ ਨੂੰ ਟਾਰਗੇਟ ਕਰਕੇ 28 ਨਿਰਦੋਸ਼ ਲੋਕਾਂ ਦੀ ਜਾਨ ਲਈ ਗਈ। ਉਸ ਸੰਬੰਧ ਦੇ ਵਿੱਚ ਅੱਜ ਅਸੀਂ pakistan ਦਾ ਪੁਤਲਾ ਫੂਕਿਆ ਤੇ pakistan ਦੇ ਖਿਲਾਫ ਨਾਅਰੇਬਾਜ਼ੀ ਕੀਤੀ, ਤਾਂ ਜੋ ਭਾਰਤ ਸਰਕਾਰ pakistan ਦੇ ਵਿਰੁੱਧ ਕਾਰਵਾਈ ਕਰ ਸਕੇ ਤੇ pakistan ਨਾਲ ਜੋ ਵੀ ਆਪਣਾ ਰਾਬਤਾ ਹੈ ਉਹਨੂੰ ਖਤਮ ਕੀਤਾ ਜਾਵੇ ਤੇ pakistan ਨੂੰ ਸਬਕ ਸਿਖਾਇਆ ਜਾ ਸਕੇ।
ਜੇ pakistan ਇਹੀ ਹਰਕਤਾਂ ਕਰਦੀ ਰਹੇਗੀ, ਅਗਲਾ ਤੁਹਾਡਾ ਐਕਸ਼ਨ ਕੀ ਹੋਊਗਾ?
ਜੇ pakistan ਆਪਦੀਆਂ ਹਰਕਤਾਂ ਤੋਂ ਬਾਜ਼ ਨਾ ਆਈ ਤਾਂ ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਨਾਲ ਸਾਰਾ ਵਪਾਰ ਬੰਦ ਕੀਤਾ ਜਾਵੇ, ਪਾਣੀ ਤੱਕ ਇਹਨਾਂ ਦਾ ਬੰਦ ਕੀਤਾ ਜਾਵੇ, ਤਾਂ ਜੋ pakistan ਨੂੰ ਪਤਾ ਲੱਗ ਜੇ ਕਿ ਹਿੰਦੁਸਤਾਨ ਨਾਲ ਪੰਗਾ ਲੈਣਾ ਮਾੜੀ ਗੱਲ ਹੈ।
ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਵੱਲੋਂ pakistan ਦੀ ਸ਼ਹਿ ਤੇ ਇੱਕ ਘਿਨਾਉਣੀ ਹਰਕਤ ਕੀਤੀ ਗਈ, ਜਿਸ ਦੇ ਵਿੱਚ ਜੋ ਉੱਥੇ ਸੈਲਾਨੀ ਸੀਗੇ ਤੇ ਖਾਸ ਕਰਕੇ ਇੱਕ ਤਬਕੇ ਲੋਕਾਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਗੋਲੀਆਂ ਨਾਲ ਭੁੰਨਿਆ ਗਿਆ ਤੇ ਮੌਤ ਦੇ ਘਾਟ ਉਤਾਰਿਆ ਗਿਆ। ਉਸ ਨੂੰ ਲੈ ਕੇ ਅੱਜ ਪੂਰੇ ਭਾਰਤ ਵਰਸ਼ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਉਸ ਕੜੀ ਦੇ ਤਹਿਤ ਅੱਜ ਮੌੜ ਮੰਡੀ ਦੇ ਵਿੱਚ pakistan ਦੇ ਖਿਲਾਫ ਅਤੇ ਆਤੰਕਵਾਦ ਦੇ ਖਿਲਾਫ ਇੱਕ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਸਾਰੇ ਮੰਡੀ ਨਿਵਾਸੀ ਇਸ ਵਿੱਚ ਹਾਜ਼ਰ ਹੈ। ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਵੱਲੋਂ pakistan ਦੀ ਸ਼ਹਿ ਤੇ ਇੱਕ ਘਿਨਾਉਣੀ ਹਰਕਤ ਕੀਤੀ ਗਈ, ਜਿਸ ਦੇ ਵਿੱਚ ਜੋ ਉੱਥੇ ਸੈਲਾਨੀ ਸੀਗੇ ਤੇ ਖਾਸ ਕਰਕੇ ਇੱਕ ਤਬਕੇ ਲੋਕਾਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਗੋਲੀਆਂ ਨਾਲ ਭੁੰਨਿਆ ਗਿਆ ਤੇ ਮੌਤ ਦੇ ਘਾਟ ਉਤਾਰਿਆ ਗਿਆ। ਉਸ ਨੂੰ ਲੈ ਕੇ ਅੱਜ ਪੂਰੇ ਭਾਰਤ ਵਰਸ਼ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਉਸ ਕੜੀ ਦੇ ਤਹਿਤ ਅੱਜ ਮੌੜ ਮੰਡੀ ਦੇ ਵਿੱਚ pakistan ਦੇ ਖਿਲਾਫ ਅਤੇ ਆਤੰਕਵਾਦ ਦੇ ਖਿਲਾਫ ਇੱਕ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਸਾਰੇ ਮੰਡੀ ਨਿਵਾਸੀ ਇਸ ਵਿੱਚ ਹਾਜ਼ਰ ਹੈ।